ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਕਿੱਥੋਂ ਲੈ ਕੇ ਆਏ ਜੀ ਲੰਗਰ ਜੀ, ਕਿੱਥੋਂ ਆਏ ਤੁਸੀਂ?
ਸ਼੍ਰੀ ਚਮਕੌਰ ਸਾਹਿਬ ਤੋਂ।
ਸ਼੍ਰੀ ਚਮਕੌਰ ਸਾਹਿਬ ਤੋਂ ਆਏ ਜੀ ਤੁਸੀਂ। ਔਰ ਇਹ ਕੀ ਕਹਿੰਦੇ, ਇੱਥੇ ਸੇਵਾ ਚੱਲ ਰਹੀ ਹੈ, ਕਿੱਥੋਂ ਕਿੱਥੋਂ ਲੋਕ ਆਏ ਹੋਏ ਨੇ ਜੀ?
ਤੇ ਇਲਾਕਾ ਸਾਰਾ ਹੀ ਆਇਆ ਹੋਇਆ ਜੀ। ਲਗਭਗ ਜਿੰਨੇ ਸਾਡੇ 25-30 ਪਿੰਡ ਨੇੜੇ ਨੇੜੇ ਪੈਂਦੇ ਸੀ, ਸਾਰੇ ਲੋਕ ਇੱਥੇ ਸਵੇਰ ਤੋਂ ਸੇਵਾ ਕਰ ਰਹੇ ਆ ਅੱਜ ਵੀ। ਤੇ ਪਿਛਲੇ 5 ਦਿਨਾਂ ਤੋਂ ਲੱਗੇ ਹੋਏ ਨੇ ਲਗਾਤਾਰ, ਕਿਉਂਕਿ 3-4 ਦਿਨਾਂ ਤੋਂ ਚਰਚਾ 'ਚ ਆ ਗਏ, ਮੀਡੀਆ 'ਚ ਆਉਣ ਕਰਕੇ ਇਹ ਮਸਲਾ। ਨਹੀਂ ਕਹਿੰਦਾ ਜੇ ਮੀਡੀਆ ਨਾ ਹੋਵੇ ਫਿਰ ਤਾਂ ਇਹ ਚਰਚਾ 'ਚ ਨਹੀਂ ਆਉਣਾ ਸੀ। ਤੇ ਲੋਕਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬਲੌਗ ਬਣਾ ਕੇ ਪਾਏ, ਜਦ ਫਿਰ ਪਿੰਡਾਂ ਨੂੰ ਪਤਾ ਲੱਗਿਆ ਵੀ ਇੱਥੇ ਜਿਹੜਾ ਬੰਨ੍ਹ ਟੁੱਟਣ ਵਾਲਾ ਹੈ।
ਤੇ ਇਹ ਲੰਗਰ ਦੀ ਸੇਵਾ ਤੁਸੀਂ ਇਹ ਲੈ ਕੇ ਆਏ, ਮਿੱਠੇ ਚੌਲ ਲੈ ਕੇ ਆਏ ਜੀ ਤੁਸੀਂ?
ਹਾਂਜੀ, ਹਾਂਜੀ, ਇਹ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਟੀਮ ਹੈ ਜੀ, ਅੱਛਾ, ਦੀਪ ਸਿੱਧੂ ਦੀ, ਤੇ ਉਹਨਾਂ ਵੱਲੋਂ ਚੱਲ ਰਿਹਾ ਜੀ। ਜਿੱਥੇ ਜਿੱਥੇ ਬੰਨ੍ਹਾਂ ਦੇ ਟੁੱਟ ਰਹੇ ਆ, ਜਿੱਥੇ ਜਿੱਥੇ ਬੰਨ੍ਹ, ਉੱਥੇ ਉੱਥੇ ਉਹਨਾਂ ਦੀ ਟੀਮ ਵੱਲੋਂ ਲੰਗਰ ਲੈ ਕੇ ਜਾਇਆ ਜਾ ਰਿਹਾ।
ਜੀ, ਆਹ ਤਾਂ ਕਮਾਲ ਕਰਤਾ ਜੀ, ਤੁਹਾਡੇ ਦਰਸ਼ਨ ਮੇਲੇ ਕਰ ਲਏ ਆਪਾਂ ਨੇ ਜੀ। ਬੜਾ ਜ਼ਬਰਦਸਤ ਹੈ ਜੀ ਕੰਮ ਜੀ। ਆਹ ਦੇਖੋ ਜੀ, ਮਿੱਠੇ ਚੌਲਾਂ ਦਾ ਲੰਗਰ ਚੱਲ ਰਿਹਾ ਜੀ ਔਰ ਜ਼ਬਰਦਸਤ ਤਰੀਕੇ ਨਾਲ ਕੰਮ ਚੱਲ ਰਿਹਾ ਜੀ ਔਰ ਬੜੀ ਹੌਸਲੇ ਨਾਲ, ਹਿੰਮਤ ਨਾਲ, ਦਲੇਰੀ ਦੇ ਨਾਲ ਔਰ ਬਹਾਦਰੀ ਦੇ ਨਾਲ ਜਿੱਥੇ ਕੰਮ ਹੁੰਦਾ ਹੈ, ਉੱਥੇ ਅਸੀਂ ਪਹੁੰਚ ਜਾਂਦੇ ਹਾਂ ਜੀ। Balle Balle Films & Records ਦੀ ਟੀਮ ਸਾਕਸ਼ਾਤ ਰੱਬ ਦੇ, ਵਾਹਿਗੁਰੂ ਦੇ, ਅੱਲਾਹ ਤਾਲਾ ਦੇ, ਪ੍ਰਭੂ ਦੇ ਜੇਕਰ ਦਰਸ਼ਨ ਕਰਨੇ ਆ ਜੀ, ਤਾਂ ਇੱਥੇ ਜ਼ਰੂਰ ਪਹੁੰਚੋ ਤੇ ਦੇਖੋ ਲੋਕਾਂ ਦੀ ਸੇਵਾ ਜੀ। ਹਰ ਧਰਮ, ਫਿਰਕਾ, ਸਭ ਕੁਝ ਪਰੇ ਰੱਖ ਕੇ ਔਰ ਇੱਕ ਹੋ ਕੇ ਪੰਜਾਬੀ ਡਟੇ ਹੋਏ ਨੇ ਜੀ। ਬਹੁਤ ਚੰਗਾ ਲੱਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ।